ਪਹਿਲਾਂ ਤਾਂ ਇਹਦੇ ਸਟੀਅਰਿੰਗ ਹੈ ਨੀਗਾ, ਬਿਨਾਂ ਸਟੀਅਰਿੰਗ ਤੋਂ ਇਹ ਚੱਲਦਾ ਵਾ। ਫਿਰ ਜਿਹੜੇ ਇਹਦੇ ਟਾਇਰ ਆ, ਟੈਂਕਾਂ ਦੇ ਟਾਇਰ ਲੱਗੇ ਹੁੰਦੇ ਜਿਹੜੇ ਚੈਨ ਵਾਲੇ, ਇਹੋ ਜਿਹੇ ਟਾਇਰ ਲੱਗੇ ਵੇ ਆ। ਤੁਹਾਨੂੰ ਅੱਜ ਆਪਾਂ ਇਟਲੀ ਦੇ ਜਿਹੜੇ ਫਾਰਮ ਦੀ ਵੀਡੀਓ ਦਿਖਾਉਣ ਲੱਗੇ ਆ ਵੀ ਕੀ ਕੀ ਹੁੰਦਾ ਫਾਰਮਾਂ ਦੇ ਵਿੱਚ, ਉਹ ਚੀਜ਼ ਬਾਰੇ ਆਪਾਂ ਤੁਹਾਨੂੰ ਦੱਸਣ ਲੱਗੇ ਆ। ਵੀ ਇੱਥੋਂ ਇਹ ਸ਼ੁਰੂਆਤ ਤੋਂ ਇਹ ਨਾ ਸਮਝ ਜਿਓ ਕਿ ਨਿੱਕੇ ਨਿੱਕੇ ਟਰੈਕਟਰ ਹੀ ਦਿਖਾਉਣ ਲੱਗ ਗਿਆ। ਇਟਲੀ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਗੱਲ ਆ ਟਰੈਕਟਰਾਂ ਦੀ, ਟਰੈਕਟਰ ਵੱਡੇ ਤੋਂ ਵੱਡੇ ਵੀ ਪਏ ਆ ਇੱਥੇ ਤੇ ਪਰ ਜਿਨ੍ਹਾਂ ਟਰੈਕਟਰਾਂ ਤੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ, ਛੋਟੇ ਤੋਂ ਛੋਟੇ ਟਰੈਕਟਰ ਵੀ ਖੜੇ ਆ ਇੱਥੇ। ਕਿ ਜਿਹੜੇ ਪੁਰਾਣੇ ਟਰੈਕਟਰ ਖੜੇ ਆ, ਕੰਮ ਵੀ ਇਹਨਾਂ ਤੋਂ ਪੂਰਾ ਲੈਂਦੇ ਆ। ਤੇ ਇੱਕ ਉਹ ਗੱਲ ਵੀ ਵੱਡੇ ਟਰੈਕਟਰ ਵੀ ਇਹਨਾਂ ਕੋਲੇ ਹੈਗੇ ਆ, ਪਰ ਇਹਨਾਂ ਨੇ ਜਿਹੜੇ ਆਪਦੇ ਪੁਰਾਣੇ ਟਰੈਕਟਰ ਆ ਉਹਨਾਂ ਨੂੰ ਵੇਚਦੇ ਨੇ। ਇਹਨਾਂ ਕੋਲੇ ਜਿਹੜੇ ਸੰਦ ਆ ਉਹ ਆਮ ਤੌਰ ਤੇ ਉਵੇਂ ਖੇਤਾਂ 'ਚ ਪਏ ਰਹਿੰਦੇ, ਜਿਵੇਂ ਇੱਧਰ ਆਹ ਜਿਹੜਾ ਪਿਆ ਵਾ ਰੋਟਾਵੇਟਰ ਵਾਂਗੂ ਪਿਆ ਵਾ।
ਆਹ ਆਈਟਮ ਜਿਹੜੀ ਆਹ, ਇੱਕ ਤਾਂ ਇਹਨੂੰ ਤਿੱਖੀਆਂ ਛੁਰੀਆਂ ਨਹੀਂ ਗਾ, ਪੱਤੀਆਂ ਜਿਹੀਆਂ ਲੱਗੀਆਂ, ਜਿਵੇਂ ਪਾਣੀ 'ਚ ਚੱਲਣ ਵਾਲਾ ਹੁੰਦਾ ਇਹ, ਕਿਸ਼ਤੀ ਰੂਪੀਆਂ ਪੱਤੀਆਂ ਜਿਹੀਆਂ ਨਹੀਂ ਹੁੰਦੀਆਂ, ਉਹੋ ਜਿਹੀਆਂ ਪੱਤੀਆਂ ਲੱਗੀਆਂ ਹੋਈਆਂ। ਨਾ ਤਾਂ ਹੁਣ ਰੋਟਾਵੇਟਰ ਆ ਇਹ, ਨਾ ਹੋਰ ਕੀ ਆ ਇਹ, ਪਤਾ ਨਹੀਂ ਇਹਨਾਂ ਕੋਲੇ ਕੀ ਕੀ ਬਣਾ ਕੇ ਰੱਖੀ ਫਿਰਦੇ ਆ। ਆਹ ਬਰੀਕ ਹਲ ਜਿਹੇ ਹੈਗੇ ਆ, ਬਰੀਕ ਬਰੀਕ ਹਲ ਆ ਸਪਰਿੰਗਾਂ ਵਾਲੇ, ਇਹ ਵੀ ਪੈਲੀ ਵਾਹੁਣ ਦਾ ਹੀ ਕੰਮ ਲੈਂਦੇ ਆ।
ਚੈਨ ਲੱਗੀ ਆ ਟਾਇਰਾਂ ਦੀ ਥਾਂ ਤੇ ਜਿਹੜੀ ਐਂ ਚੱਲਦੀ ਆ, ਤੇ ਚਾਹੇ ਜਿੰਨੇ ਗਿੱਲੇ ਵਾਹਣ ਦੇ ਵਿੱਚ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਭਾਵੇਂ ਕਹੋ ਸੂਏ ਦੇ ਵਿੱਚ ਤਾਰ ਦੇ, ਉੱਥੋਂ ਵੀ ਨਿਕਲ ਆਊਗਾ। 605C ਲਿਖਿਆ ਹੈ ਤੇ ਹੁਣ ਇਹਦੀ ਪਾਵਰ ਤਾਂ ਪਤਾ ਨਹੀਂ ਕਿੰਨੀ ਹੋਊਗੀ। ਤੇ ਇਹਦੇ ਮਗਰ ਵੀ ਪਾਇਆ ਉਹਨਾਂ ਨੇ ਰੋਟਾਵੇਟਰ ਪਾਇਆ। ਸਟੀਅਰਿੰਗ ਸੱਚੀ ਹੈ ਨੀਗਾ, ਸਟੀਅਰਿੰਗ ਦੀ ਥਾਂ ਤੇ ਤੁਹਾਨੂੰ ਆਪਾਂ ਦਿਖਾਉਂਦੇ, ਜਿਵੇਂ ਇਹਦੇ ਸਿਰਫ ਇੱਕ ਆਹ ਗੇਅਰਾਂ ਵਾਂਗੂ ਲੱਗੇ ਵੇ ਆ, ਜਿਨ੍ਹਾਂ ਨਾਲ ਅੱਗੇ ਚੈਨ ਮੁੜਦੀ ਆ ਤੇ ਟਰੈਕਟਰ ਨੂੰ ਜਿਹੜੀ ਉਹ ਦਿਸ਼ਾ ਮਿਲਦੀ ਵੀ ਕਿੱਧਰ ਨੂੰ ਜਾਣਾ ਵਾ। ਵਾਹਣ 'ਚ ਚੱਲਣ ਵਾਲਾ ਕੰਮ ਹੀ ਆ ਇਹਦਾ, ਵਾਹਣ 'ਚ ਚੱਲ ਕੇ ਇੱਥੇ ਤੇ ਇਹਨਾਂ ਨੇ ਆਵੇ ਮਗਰ ਇਹਦੇ ਰੋਟਾਵੇਟਰ ਪਾ ਕੇ ਖੜਾਇਆ ਹੋਇਆ ਵਾ। ਤੇ ਜ਼ੋਰ ਜ਼ਾਰ ਪੂਰਾ ਹੀ ਆ ਜਾਣੀ ਦੀ ਟਰੈਕਟਰ ਦੇ ਵਿੱਚ, ਕਿ ਦੇਖਣ ਨੂੰ ਭਾਵੇਂ ਇਹ ਪੁਰਾਣਾ ਜਿਹਾ ਲੱਗਦਾ ਤੇ ਪਰ ਇਹਦਾ ਕੰਮ ਵੱਡੇ ਆ। ਆਹ ਜਿਵੇਂ ਹੁਣ ਟਾਇਰ ਕਿੱਡੇ ਕਿੱਡੇ ਪਾਏ ਮਸ਼ੀਨ ਦੇ, ਜਿਵੇਂ ਆਪਣੇ ਸਰੋਂ ਬੀਜਦੇ, ਕਣਕ ਬੀਜਦੇ, ਉਹ ਕਣਕ ਬੀਜਣ ਵਾਲੀ ਮਸ਼ੀਨ ਆ। ਇਹ ਅਲੱਗ ਟਰੈਕਟਰ ਮਗਰ ਪਾ ਕੇ ਖੜਾਈ ਵੀ ਆ। ਤੇ ਜਿਹੜੇ ਇੱਥੇ ਟਰੈਕਟਰ ਤੁਸੀਂ ਕਹੋਗੇ ਵੀ ਇਹ ਤਾਂ ਪੁਰਾਣੇ ਜਿਹੇ ਟਰੈਕਟਰ ਆ, ਪੁਰਾਣੇ ਟਰੈਕਟਰਾਂ ਤੋਂ ਵੱਧ ਕੰਮ ਲੈਂਦੇ ਆ। ਜੇ ਵੇਚਣਾ ਹੋਵੇ ਕਬਾੜ ਦੇ ਵਿੱਚ ਇਹ ਕਿੰਨੇ ਕੁ ਦਾ ਵਿਕ ਜੂ ਕਿਤੇ? ਨਾ ਹੀ ਇਹ ਵਿਕਣਾ। ਸਰਕਾਰ ਇਹਨਾਂ ਦੇ ਉੱਤੇ ਸਬਸਿਡੀ ਬਹੁਤ ਜ਼ਿਆਦਾ ਦਿੰਦੀ ਆ। ਜਿੰਨੇ ਇਹਨਾਂ ਕੋਲੇ ਖੇਤੀਬਾੜੀ ਵਾਲੇ ਸੰਦ ਹੋਣਗੇ, ਉਨੇ ਇਹਨਾਂ ਕੋਲੇ ਟਰੈਕਟਰ ਹੋਣਗੇ। ਟਰੈਕਟਰ ਵੱਡੇ ਵੀ ਆ ਤੇ ਛੋਟੇ ਵੀ ਆ, ਕਿਉਂਕਿ ਹੁਣ ਜੇ ਇਹਨਾਂ ਨੂੰ ਸਰਕਾਰ ਖੇਤੀ ਕਰਨ ਦੇ ਲਈ ਇੱਕ ਤਾਂ ਇਹਨਾਂ ਨੂੰ ਡੀਜ਼ਲ ਬਹੁਤ ਸਬਸਿਡੀ ਤੇ ਦਿੰਦੀ ਆ। ਡੀਜ਼ਲ ਉਹ ਕਿਵੇਂ ਮਿਲਦਾ? ਜਿੰਨੇ ਘਰੇ ਟਰੈਕਟਰ ਹੋਣਗੇ, ਹਰੇਕ ਦੀ ਕਾਪੀ ਦੇ ਉੱਤੇ ਜਿਹੜੀ ਆਰਸੀ ਹੁੰਦੀ ਆ, ਉਹ ਤੇ ਇਹਨਾਂ ਨੂੰ ਡੀਜ਼ਲ ਮਿਲਦਾ। ਸਬਸਿਡੀ ਮਿਲਦੀ ਕਰਕੇ, ਖੇਤੀ ਦੇ ਕਰਕੇ ਸੰਦ ਬਲੇਵਾ ਇਹਨਾਂ ਕੋਲੇ ਬਹੁਤ ਆ, ਹਰੇਕ ਚੀਜ਼ ਤੇ ਸਬਸਿਡੀ ਮਿਲਦੀ ਆ। ਮਾਹੌਲ ਆ ਜਿਹੜਾ ਪੂਰਾ ਵਧੀਆ ਤੇ ਸਾਫ਼ ਸੁਥਰਾ ਮੌਸਮ ਆ।
ਦੂਰ ਤੱਕ ਜਿੱਥੋਂ ਤੱਕ ਮਰਜ਼ੀ ਤੁਸੀਂ ਨਿਗਾਹ ਮਾਰ ਲਿਓ, ਕੋਈ ਪ੍ਰਦੂਸ਼ਣ ਨੀਗਾ, ਬੱਦਲ ਐਨ ਪਹਾੜੀਆਂ ਪੂਰੀਆਂ ਸਾਫ਼ ਦਿਖਦੀਆਂ।
ਫਿਲਮਾਂ ਫੁਲਮਾਂ ਹੀ ਦੇਖਦੇ ਹੁੰਦੇ ਹਨਾ, ਲੱਕੜ ਦਾ ਸਾਰਾ ਸਮਾਨ ਆ, ਕਿਉਂਕਿ ਇੱਥੇ ਆਪਣੇ ਤਾਂ ਹਨਾ ਜਿਹੜਾ ਦੁਕਾਨਦਾਰਾਂ ਨੇ ਹਊਆ ਬਣਾ ਕੇ ਕੈਨੇਡਾ ਕਹਿ ਲਾ, ਫਲਾਨੀ ਕਹਿ ਲਾ, ਲੱਕੜ ਵੀ ਹੋਰ ਚਲਾਤੀ। ਇੱਥੇ ਚੀਲ ਹੀ ਚੱਲਦੀ, ਚੀਲ ਬਹੁਤ ਕਰਕੇ। ਆਹ ਵੱਡਾ ਟਰੈਕਟਰ ਖੜਾ ਇਹਨਾਂ ਦਾ, ਜਿਹੜੇ ਮਗਰ ਕੇ ਇਹਦੇ ਮਗਰ ਵੀ ਕੁਛ ਨਾ ਕੁਛ ਪਾ ਕੇ ਖੜਾਇਆ ਹੀ ਹੋਊਗਾ।
ਕਿੰਨੇ 3-3 4-4 ਫੁੱਟ ਧਰਤੀ ਪੱਟ ਦਿੰਦੀਆਂ ਹੋਣਗੀਆਂ ਘੱਟੋ ਘੱਟ ਇਹ, ਵੀ ਏਡੀ ਏਡੀ ਸੱਬਲ ਇਹਦੇ ਮਗਰ ਪਾ ਕੇ ਖੜਾਈ ਆ। ਤੇ ਇਹ ਕਿੰਨੀਆਂ, ਇਹ ਪੰਜ ਆ, ਪੰਜ ਸੱਬਲਾਂ ਇਹ ਜਿਹੜੀਆਂ ਧਰਤੀ ਪੱਟ ਦਿੰਦੀਆਂ। ਤੇ ਟਰੈਕਟਰ ਵੀ ਪੂਰਾ ਵੱਡਾ ਹੀ ਆ, ਟਰੈਕਟਰ ਆ ਕੈਬਨ ਵਾਲਾ, ਜਾਲੇ ਜੂਲੇ ਪਏ ਆ, ਬਸ ਜਿੱਦੇ ਦੀ ਲੋੜ ਆ ਇਹਨਾਂ ਨੇ ਉੱਦਾਂ ਹੀ ਕੱਢਣਾ ਵਾ, ਨਹੀਂ ਇਹਨਾਂ ਨੇ ਹੋਰ ਟਰੈਕਟਰ ਵਰਤਣਾ ਵਾ।
ਵੱਡਾ
ਆਹ ਇੱਕ ਮਸ਼ੀਨ ਪਈ ਤੇ ਕੰਮ ਕਰਨ ਨੂੰ ਸੰਦ ਬਲੇਵਾ ਬਹੁਤ ਆ।
ਆਪਣੇ ਜਿਵੇਂ ਮੱਝਾਂ
ਦਾ ਫਾਰਮ ਆ, ਉਹ ਮੱਝਾਂ ਦਾ ਫਾਰਮ ਆ। ਇਹਨਾਂ ਕੋਲੇ ਜਿਹੜੀਆਂ ਆਪਣੀਆਂ ਸਰਕਾਰਾਂ ਸਬਸਿਡੀ ਤੇ ਮਸ਼ੀਨਾਂ ਮਸ਼ੂਨਾਂ ਦਿੰਦੀਆਂ, ਉਹ ਤਾਂ ਆਮ ਖੜੀਆਂ ਇਹਨਾਂ ਕੋਲੇ। ਪਸ਼ੂਆਂ ਲਈ ਚਾਰ ਵੀ ਆਪਣੇ ਵਾਂਗੂ ਪਾਉਂਦੇ, ਪਰ ਪਾਉਂਦੇ ਬਹੁਤ ਉੱਚਾ ਵਾ ਇਹ, ਆਪਣੇ ਤਾਂ ਛੋਟੀ ਤਹਿ ਪਾਈ ਹੁੰਦੀ ਆ। ਪਰ ਇਹ ਜਿਹੜਾ ਉਹ ਢੇਰ ਆ, ਉਹ ਪਰਾਲੀ ਦਾ ਢੇਰ ਆ। ਪਰਾਲੀ ਤੇ ਚਾਰ ਜਿਹੜਾ ਮਿਕਸ ਕਰਕੇ ਉਹ ਪਸ਼ੂਆਂ ਨੂੰ ਪਾਉਂਦੇ ਆ। ਪਸ਼ੂ ਜ਼ਿਆਦਾ ਕਰਕੇ ਇੱਕ ਲੇਅਰ ਸਾਰੀ ਇਹ ਦਿਨ ਚਲਾ ਲੈਂਦੇ, ਵਧੀਆ ਚਾਰ ਪਾਉਂਦੇ ਪਸ਼ੂਆਂ ਨੂੰ। ਬਾਕੀ ਮੇਨ ਸਹੂਲਤ ਬਾਈ ਸਰਕਾਰਾਂ ਦੀ ਆ, ਸਰਕਾਰਾਂ ਦੀ ਇਹਨਾਂ ਨੂੰ ਪਹਿਲ ਆ। ਜਿੰਨਾ ਵੀ ਹੋਊਗਾ ਡੀਜ਼ਲ ਵੀ ਇਹਨਾਂ ਨੂੰ ਸਬਸਿਡੀ ਤੇ ਮਿਲਦਾ ਸਰਕਾਰਾਂ ਵੱਲੋਂ। ਖੇਤੀਬਾੜੀ ਦਾ ਜੇ ਕੋਈ ਨੁਕਸਾਨ ਹੋਇਆ ਤਾਂ ਉਹ ਵੀ ਪਹਿਲ ਦੇ ਆਧਾਰ ਤੇ ਇਹਨਾਂ ਦਾ ਪੂਰਾ ਕੀਤਾ ਜਾਂਦਾ। ਤੇ ਜੇ ਸਰਕਾਰਾਂ ਨਾਲ ਆ ਤਾਂ ਕੋਈ ਵੀ ਕੰਮ ਦੇ ਵਿੱਚ ਕਾਮਯਾਬੀ ਹਾਸਲ ਕਰਨੀ ਕੋਈ ਵੱਡੀ ਗੱਲ ਨਹੀਂ ਗੀ। ਤੇ ਬਾਕੀ ਹੋਰ ਵੀਡੀਓ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਇਹ ਫਾਰਮ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ ਆ ਦੋਸਤੋ।